ਬੱਚੇ ਆ ਜੀ, ਇਹ ਜਿੱਦਾਂ ਪੰਜਾਬ 'ਚ ਮੰਗਦੇ, ਇਹ ਵੀ ਬੱਚੇ ਇੱਥੇ ਮੰਗਦੇ ਨੇ ਤੇ ਖੜੇ ਆ ਤੇ ਮਾਤਾ ਦਾ
पूरी भरी है, ये आप अंकल दिखा रहे हैं।
ਤੇ ਇੱਧਰ ਵੀ ਦੇਖ ਕੇ ਮੂੰਹ ਲੁਕਾਉਂਦੇ ਆ ਤੇ ਇਹਦਾ ਮਤਲਬ ਇਹਨਾਂ ਨੂੰ ਪਤਾ ਕਿ ਸਾਡੀ ਵੀਡੀਓ ਬਣਦੀ ਆ। जब आप लोग मांगते हैं, फिर मुंह क्यों छुपाते हो भाई? जब आप लोग मांगते हैं, फिर मुंह क्यों छुपाते हैं? ਇਹ ਵੀ ਕਿਸੇ ਠੇਕੇਦਾਰਾਂ ਦੇ ਲੱਗਦੇ ਬੱਚੇ ਤੇ ਇਹ ਬੱਚਿਆਂ ਦੀ ਪੜ੍ਹਨ ਲਿਖਣ ਦੀ ਉਮਰ ਵਾ ਤੇ ਇਹਨਾਂ ਤੋਂ ਭੀਖ ਮੰਗਾਈ ਜਾ ਰਹੀ ਆ। ਆਹ ਦੇਖੋ, ਮੈਨੂੰ ਲੱਗਦਾ ਕਿ ਇੱਕ ਦੇ ਹੀ ਲੱਗਦੇ ਇਹ ਕਿਸੇ ਠੇਕੇਦਾਰ ਦੇ। ਇਹ ਨੈਣਾਂ ਦੇਵੀ ਮੰਦਰ ਤੋਂ ਥੱਲੇ ਉਤਰਦੇ ਪੌੜੀਆਂ ਤੇ ਬੈਠੇ ਆ ਜੀ। ਇੱਥੇ ਵੀ ਲੋੜ ਆ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ। ਤੇ ਤੁਹਾਡਾ ਆਪਣਾ ਪੱਤਰਕਾਰ ਬਲਵੰਤ ਸਿੱਧੂ, ਨੈਣਾਂ ਦੇਵੀ ਤੋਂ ਲਾਈਵ ਤਸਵੀਰਾਂ। ਪੰਜਾਬ ਵਿੱਚ ਭੀਖ ਮੰਗਣੀ ਬੜੀ ਮੁਸ਼ਕਲ ਹੋ ਗਈ ਆ। ਹੁਣ ਉਹ ਬੱਚੇ ਸਾਰੇ ਇੱਧਰ ਹਿਮਾਚਲ ਦੇ ਵਿੱਚ ਪ੍ਰਵੇਸ਼ ਕਰ ਗਏ ਆ। ਸਾਰੇ ਤੁਸੀਂ ਦੇਖ ਰਹੇ ਆ, ਮੂੰਹ ਲੁਕਾਉਂਦੇ, ਇਹਨਾਂ ਨੂੰ ਪਤਾ ਵਾ ਕਿ ਸਾਡੀ ਵੀਡੀਓ ਬਣਦੀ ਆ। ਤੇ ਇਹ ਬੱਚੇ ਸਭ ਉਹੀ ਇਕੱਠੇ ਹੋਏ ਆ।